ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਾਹੀ ਆਵੇ ਨੇੜੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੇ। ਤੇਰੀ ਸਰਣ ਤੇਰੇ ਭਰਵਾਸੇ, ਪੰਚ ਦੁਸ਼ਟ ਲੇ ਸਾਧੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਸ਼ਬਦ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਸੂਹੀ ਰਾਗ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰੂ ਸਾਹਿਬ ਗੁਰੂ ਪੰਚਮ ਪਾਤਸ਼ਾਹ ਬਾਣੀ ਦੇ ਰਚਇਤਾ ਸੰਬੋਧਨ ਕਰਦੇ ਹਨ ਸੰਗਤਾਂ ਨੂੰ, ਉਸ ਮਾਲਕ ਦੇ ਨਾਲ ਪ੍ਰੀਤ ਜਤਾਉਂਦੇ ਹਨ ਕਿ ਉਸ ਮਾਲਕ ਨੂੰ ਕਿੱਦਾਂ ਮਿਲਣਾ, ਕਿਸ ਕਿਸ ਤਰ੍ਹਾਂ ਪ੍ਰੀਤ ਪਾਉਣੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਐ ਪ੍ਰਭੂ, ਜਿਸ ਦੇ ਸਿਰ ਤੇ ਤੇਰਾ ਹੱਥ ਆ, ਤੇਰੀ ਮਿਹਰ ਆ, ਉਹ ਦੁੱਖ ਕੈਸਾ ਪਾ ਸਕਦਾ ਹੈ? ਉਹਦੇ ਨੇੜੇ ਦੁੱਖ ਨਹੀਂ ਆ ਸਕਦਾ। ਸੋ ਦੁਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਬੋਲ, ਅਸੀਂ ਤੇਰੇ ਬੋਲ, ਅਸੀਂ ਤੇਰੇ ਵਿਚਾਰਾਂ ਨੂੰ ਸਮਝ ਨਹੀਂ ਸਕਦੇ। ਮਾਇਆ ਮਦ ਮਾਤਾ, ਮਾਇਆ ਦੇ ਵਿੱਚ, ਮਗਰੂਰੀ ਦੇ ਵਿੱਚ ਮਦਹੋਸ਼ ਹਾਂ, ਸਾਨੂੰ ਪਤਾ ਹੀ ਨਹੀਂ। ਅਸੀਂ ਤਾਂ ਅਨਭੋਲ ਹੈ, ਸੰਸਾਰੀ ਜੀਵ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਸਾਨੂੰ ਤਾਂ ਸਾਡਾ ਮਰਨਾ ਵੀ ਯਾਦ ਨਹੀਂ ਹੈ ਬਈ ਸਰੀਰ ਮਿਲਿਆ ਆ, ਉਸ ਮਾਲਕ ਦਾ ਕਦੋਂ ਹੁਕਮ ਹੋ ਜਾਣਾ, ਜਾਣਾ ਆ ਤੇ ਜਾਣਾ ਪੈਣਾ ਆ, ਤੇ ਮਰਨਾ ਚੀਤ ਹੈ, ਸਾਨੂੰ ਉਹ ਵੀ ਸਮਾਂ ਯਾਦ ਨਹੀਂ ਹੈ।
ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਐ ਪ੍ਰਭੂ ਜੀ, ਮੇਰੇ ਰਾਮ ਜੀਓ, ਜਿਹੜੇ ਤੇਰੇ ਸੰਤ ਹਨ, ਜਿਹੜੇ ਨਿੱਤ ਦੇ ਅਵਤਾਰ ਹਨ, ਅਨਿੱਤ ਦੇ ਅਵਤਾਰ ਹਨ, ਉਹ ਤੇਰੇ ਨਾਲ ਉਹਨਾਂ ਨੇ ਪ੍ਰੀਤ ਗੰਢੀ ਹੋਈ ਹੈ ਤੇ ਉਹ ਤੇਰਾ ਸਮਦਮ ਨਾਮ ਜਪਦੇ ਹਨ, ਤੇਰਾ ਨਾਮ ਜਪਦੇ ਹਨ, ਤੇਰੀ ਆਰਾਧਨਾ ਕਰਦੇ ਹਨ ਤੇ ਤੇਰੇ ਨਾਲ ਪ੍ਰੀਤ ਕਰਦੇ। ਤੂੰ ਉਹਨਾਂ ਦੇ ਨਾਲ ਪ੍ਰੀਤ ਗੰਢੀ ਹੋਈ, ਤੂੰ ਉਹਨਾਂ ਦੀ ਰੱਖਿਆ ਕਰਦਾ ਆ ਤੇ ਉਹਨਾਂ ਦੀ ਪ੍ਰੀਤ, ਉਹ ਵੀ ਉਹਨਾਂ ਦੇ ਨਾਲ ਵੀ ਤੇਰੀ ਪ੍ਰੀਤ ਲੱਗੀ ਹੋਈ ਹੈ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇਰੇ ਸੇਵਕ, ਜਿਹੜਾ ਤੇਰਾ ਸੇਵਕ ਬਣ ਜਾਂਦਾ, ਤੇਰੇ ਚਰਨਾਂ ਦੇ ਵਿੱਚ ਆ ਜਾਂਦਾ, ਨਿਭਦਾ ਆ, ਝੁਕਦਾ ਆ, ਤੇਰੀ ਸ਼ਰਨ ਕਬੂਲ ਕਰਦਾ ਹੈ। ਜੋ ਤੇਰੇ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਤੇ ਉਹਨੂੰ ਜਮ ਵੀ ਕੁਛ ਨਹੀਂ ਕਹਿੰਦੇ, ਜਮ ਵੀ ਨੇੜੇ ਨਹੀਂ ਆਉਂਦੇ, ਜਮ ਵੀ ਲੈ ਨਹੀਂ ਆਉਂਦੇ। ਜਮਾਂ ਦਾ ਦੁੱਖ ਜਿਹੜਾ ਦੂਰ ਹੋ ਜਾਂਦਾ ਆ, ਜਿਸ ਤੇ ਤੇਰੀ ਕਿਰਪਾ ਹੋਵੇ, ਤੇਰਾ ਹੱਥ ਹੋਵੇ। ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਤੇਰੀ ਬਖਸ਼ ਨਾ ਮੇਟੇ ਕੋਈ, ਜੋ ਤੇਰਾ ਫਰਮਾਨ ਹੋ ਜਾਂਦਾ ਆ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਮੇਟੇ ਕੋਈ ਸਤਿਗੁਰੂ, ਐ ਸਤਿਗੁਰੂ, ਐ ਪ੍ਰਭੂ ਜੀਓ, ਤੇਰਾ ਇਹ ਸਾਡੇ ਮਨਾਂ ਦਾ ਦਿਲਾਸਾ ਆ, ਭਰਵਾਸਾ ਆ, ਸਾਡਾ ਵਿਸ਼ਵਾਸ ਆ, ਸਤਿਗੁਰੂ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੇ। ਜਿਹੜਾ ਤੇਰਾ ਨਾਮ ਧਿਆਉਂਦੇ ਹਨ, ਤੈਨੂੰ ਅੱਠੋਂ ਪਹਿਰ ਯਾਦ ਕਰਦੇ ਹਨ, ਨਾਮ ਦਾ ਸੁੱਖ ਫਲ, ਉਹ ਸਾਰੇ ਸੁੱਖ ਉਹਨਾਂ ਨੂੰ ਮਿਲਦੇ ਹਨ, ਸੁੱਖ ਪਾਉਂਦੇ ਹਨ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੇ, ਤੇਰੀ ਸਰਣ ਤੇਰੇ ਭਰਵਾਸੇ, ਪੰਚ ਦੁਸ਼ਟ ਲੈ ਸਾਧੇ। ਤੇਰੀ ਸ਼ਰਨ ਕਬੂਲ ਕਰਦੇ, ਤੇਰੇ ਚਰਨਾਂ ਵਿੱਚ ਆਉਂਦੇ ਹਨ, ਤੇਰੀ ਸ਼ਰਨ ਤੇਰੇ ਭਰਵਾਸੇ। ਐਸਾ ਭਰਵਾਸਾ ਆ, ਤੇਰੇ ਤੇ ਵਿਸ਼ਵਾਸ ਹੈ ਤੇ ਮਾਲਕ ਤੂੰ ਸਭ ਨੂੰ ਦਿੰਦਾ ਹੈ, ਸਭ ਨੂੰ ਨਿਵਾਜਦਾ ਹੈ, ਸਭਨਾਂ ਦੀ ਓਟ ਹੈ। ਤੇਰੇ ਭਰਵਾਸੇ ਪੰਚ ਦੁਸ਼ਟ ਲੈ ਸਾਧੇ। ਜਿਹੜੇ ਪੰਜ ਚੋਰ ਆ ਸਾਡੇ, ਪੰਜ ਚੋਰ ਆ ਸਾਡੇ ਅੰਦਰ ਆ, ਜਿਹੜੇ ਸਾਨੂੰ ਲੁੱਟ ਰਹੇ ਹਨ, ਉਹਨਾਂ ਪੰਜਾਂ ਚੋਰਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਸੋਧਣਾ ਤੇ ਸੋਧਣਾ ਤੁਸੀਂ ਹੀ ਸੋਧ ਸਕਦੇ ਆ। ਉਹਨਾਂ ਤੋਂ ਬਚਾਅ ਕਰਨਾ ਹੈ, ਤੁਹਾਡੀ ਕਿਰਪਾ ਦੇ ਨਾਲ ਹੀ ਬਚਾਅ ਹੋਣਾ ਆ, ਤੁਹਾਡੀ ਬਖਸ਼ਿਸ਼ ਦੇ ਨਾਲ ਹੀ ਹੋਣਾ। ਪੰਚ ਦੁਸ਼ਟ ਲੈ ਸਾਧੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗਿਆਨ ਧਿਆਨ, ਮੈਂ ਕੋਈ ਗਿਆਨ ਨਹੀਂ ਜਾਣਦਾ, ਮੈਨੂੰ ਕੋਈ ਧਿਆਨ ਨਹੀਂ ਪਤਾ, ਮੇਰੇ ਤੋਂ ਮੇਰਾ ਧਿਆਨ ਨਹੀਂ ਲੱਗਦਾ ਤੇ ਮੈਨੂੰ ਮੇਰੇ ਕਰਮ ਕੀ ਹੈ, ਮੈਨੂੰ ਕੋਈ ਕਰਮਾਂ ਦਾ ਨਹੀਂ ਪਤਾ। ਗਿਆਨ ਧਿਆਨ ਕਿਛ ਕਰਮ ਨਹੀਂ ਜਾਣ, ਗਿਆਨ ਧਿਆਨ ਕਿਛ ਕਰਮ ਨਹੀਂ ਜਾਣਾ, ਸਾਰ ਨਾ ਜਾਣਾ ਤੇਰੀ। ਮੈਂ ਕੋਈ ਸਾਰ ਨਹੀਂ ਜਾਣਾ ਮਾਲਕ, ਤੂੰ ਬੜਾ ਬੇਅੰਤ ਹੈ ਤੇਰੀ, ਤੂੰ ਸ੍ਰਿਸ਼ਟੀ ਦਾ ਮਾਲਕ ਹੈ, ਤੂੰ ਬੇਅੰਤ ਹੈ, ਅਗਾਧ ਬੋਧ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ, ਸਭ ਤੇ ਵੱਡੇ ਸਤਿਗੁਰੂ, ਜਿਨ੍ਹਾਂ ਨੇ ਕੀ ਕਰਨਾ, ਜਿਨ੍ਹਾਂ ਦੀ ਓਟ ਆਸਰਾ ਸਦਕਾ ਇਹ ਸੰਸਾਰ ਤੋਂ ਪਾਰ ਲੱਗਣਾ ਆ। ਸਭ ਤੇ ਵੱਡਾ ਸਤਿਗੁਰੂ ਨਾਨਕ, ਗੁਰੂ ਸਾਹਿਬ ਦੀ ਬਾਣੀ, ਗੁਰੂ ਪੰਚਮ ਨਾਨਕ ਜੀ ਫਰਮਾਨ ਕਰਦੇ ਹਨ, ਕੀ ਕਹਿੰਦੇ ਹਨ? ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਜਿਹਨੇ ਇਸ ਘੋਰ ਅੰਧੇਰ ਦੇ ਵਿੱਚੋਂ ਰਾਖੀ ਕਰਨੀ ਆ, ਬਚਾਉਣਾ ਆ, ਇਹਨਾਂ ਪੰਜ ਚੋਰਾਂ ਤੋਂ ਬਚਾਉਣਾ ਆ, ਇਸ ਮੋਹ ਮਾਇਆ ਤੋਂ ਬਚਾਉਣਾ ਆ, ਜਿਸ ਨੇ ਕਲਯੁਗ ਜਿਹੜੀ ਮਾਇਆ ਤੋਂ ਬਚਾ ਕੇ ਆਪਣਾ ਜੀਵਨ ਨੂੰ ਸੁਖਮਈ ਬਣਾਉਣਾ ਤੇ ਉਹਦੀ ਕਿਰਪਾ ਦੇ ਨਾਲ ਹੋਣਾ ਆ। ਗੁਰੂਆਂ ਦੀ ਕਿਰਪਾ ਦੇ ਨਾਲ, ਗੁਰੂ ਜੀ ਦਾ ਹੱਥ ਹੋਊਗਾ, ਗੁਰੂ ਜੀ ਦੀ ਕਿਰਪਾ ਹੋਊਗੀ ਤਾਂ ਇਹ ਜੀਵ ਪਾਰ ਲੱਗਣਾ ਹੈ। ਨਹੀਂ ਤਾਂ ਗੁਰੂ ਤੋਂ ਬਿਨਾਂ ਕੋਈ ਵੀ ਸਹਾਈ, ਕਿਸੇ ਨੇ ਸਹਾਈ ਨਹੀਂ ਹੋਣਾ। ਨਾ ਇੱਥੇ, ਅੱਗੇ ਅੱਗੇ ਵੀ ਗੁਰੂ ਸਹਾਈ ਹੁੰਦੇ ਆ ਤੇ ਇੱਥੇ ਵੀ ਗੁਰੂਆਂ ਨੇ ਉਹਨਾਂ ਦੀ ਓਟ ਸਦਕਾ ਉਹਨਾਂ ਨੇ ਹੀ ਸੁੱਖ ਪ੍ਰਦਾਨ ਕਰਨਾ ਹੈ। ਜਿਹੜੇ ਗੁਰੂਆਂ ਦਾ ਓਟ ਆਸਰਾ ਤੱਕਦੇ ਹਨ, ਉਹ ਭਵ ਸਾਗਰ ਨੂੰ ਸਹਿਜੇ ਹੀ ਪਾਰ ਕਰ ਜਾਂਦੇ ਹਨ। ਆਦਿ ਪੁਰਖ ਕੋ ਆਦੇਸ ਹੋ।